ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਜਿਸ ਮੁੱਦੇ ਦੇ ਲਈ ਹੁਣ ਪੰਜਾਬ ਜਾਗਰੂਕ ਹੋਣ ਲੱਗਿਆ ਔਰ ਜਿਸ ਮੁੱਦੇ ਦੀ ਲੜਾਈ ਜਾਗਰੂਕ ਹੋ ਚੁੱਕੇ ਲੋਕ ਔਰ ਵੱਖ-ਵੱਖ ਮੋਰਚਿਆਂ ਦੇ ਲੋਕ ਲੜਦੇ ਨੇ, ਸੰਘਰਸ਼ੀ ਲੋਕ, ਉਹ ਮੁੱਦਾ ਪ੍ਰਦੂਸ਼ਣ ਦਾ। ਸੋਸ਼ਲ ਮੀਡੀਆ ਤੇ ਨਿਗਾਹ ਮਾਰੀਏ, ਇਸ ਵਕਤ ਦਿੱਲੀ, ਗੁੜਗਾਉਂ, ਨੋਇਡਾ ਔਰ ਪੂਰੇ ਦੇਸ਼ ਦਾ ਬੁਰਾ ਹਾਲ ਹੋਇਆ ਪਿਆ pollution ਦਾ। ਜਿਹੜਾ AQI air quality index ਹੈ ਜਿਹੜਾ, ਉਹ ਦਿੱਲੀ ਦੀ ਰਾਜਧਾਨੀ ਦਾ ਅੱਜ ਦੇ ਦਿਨਾਂ ਦੇ ਵਿੱਚ 1600 ਤੋਂ ਉੱਪਰ ਹੈ ਔਰ ਕਿਸੇ ਕਿਸੇ ਜਗ੍ਹਾ 1500 ਹੈ, 1000 ਪਲੱਸ ਹੈ, ਯਾਨੀ ਪੂਰੀ ਦਿੱਲੀ ਦਾ, ਗੁੜਗਾਉਂ ਦਾ। ਉੱਥੇ ਹਰ ਘਰ ਦੇ ਵਿੱਚ ਜ਼ਰੂਰੀ ਹੋ ਗਿਆ ਵੀ air ਪਿਊਰੀਫਾਈ ਹੈ ਜਿਹੜਾ ਫਿਲਟਰ ਹੈ ਉਹ ਲਾਇਆ ਜਾਵੇ, ਹਵਾ ਨੂੰ ਸਾਫ਼ ਕਰਨ ਵਾਲਾ ਜਿਹੜਾ ਫਿਲਟਰ ਹੈ। ਜਿਵੇਂ ਪਾਣੀ ਨੂੰ ਸਾਫ਼ ਕਰਨ ਵਾਲਾ ਫਿਲਟਰ ਲੱਗੇ ਤੇ ਪਹਿਲਾਂ, ਉਵੇਂ ਹੁਣ ਹਵਾ ਨੂੰ ਸਾਫ਼ ਕਰਨ ਵਾਲਾ ਫਿਲਟਰ ਲਾਉਣਾ ਜ਼ਰੂਰੀ ਹੋ ਗਿਆ। ਔਰ 2 ਦਿਨ ਤੋਂ ਬਾਅਦ ਉਹ ਫਿਲਟਰ ਚੱਲਦਾ ਨਹੀਂ ਹੈਗਾ, ਭਰ ਜਾਂਦਾ ਉਹਦੇ ਵਿੱਚ। ਉਹਦੇ 'ਚ ਮਾਈਕਰੋ ਕਣ ਨੇ ਜਿਹੜੇ ਬੰਦੇ ਦੇ ਅੰਦਰ ਜਾ ਕੇ ਬੰਦੇ ਨੂੰ ਸਾਹ ਦੀਆਂ ਪ੍ਰੋਬਲਮ ਆ, ਸਕਿਨ ਤੇ ਲੱਗ ਕੇ ਸਕਿਨ ਦਾ ਕੈਂਸਰ, ਵਾਲਾਂ ਦਾ ਝੜਨਾ, ਅੱਖਾਂ ਦੀ ਜਲਣ, ਅੱਖਾਂ ਦੀ ਨਿਗਾਹ ਕਮਜ਼ੋਰ ਹੋ ਜਾਣਾ ਔਰ ਕੈਂਸਰ, ਇਹਨਾਂ ਚੀਜ਼ਾਂ ਦਾ ਕਾਰਨ ਬਣਦਾ। ਪੰਜਾਬ ਵੀ ਉਸੇ ਲੀਹ ਤੇ ਆ। ਕਾਰਨ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਜਿਹੜੀਆਂ ਉਹ ਧੜਾ ਧੜ ਪੰਜਾਬ ਦੇ ਵੱਲ ਨੂੰ ਆ ਰਹੀਆਂ ਨੇ। ਹੁਣ ਥੋੜਾ ਜਿਹਾ ਟਾਈਮ ਸ਼ੁਕਰ ਹੋਇਆ ਜਦ ਤੋਂ ਪਬਲਿਕ ਹੀਅਰਿੰਗ ਬਾਰੇ ਲੋਕ ਜਾਗਰੂਕ ਹੋਏ ਨੇ, ਜਨਤਕ ਸੁਣਵਾਈ ਬਾਰੇ, ਹੁਣ ਥੋੜਾ ਜਿਹਾ ਰੁਕੇ ਨੇ, ਪਰੰਤੂ ਹੁਣ ਇਹ ਹੋਰ ਹੱਲ ਵੀ ਲੱਭਣ ਲੱਗੇ ਹੋਏ ਨੇ। ਜੇ ਪੰਜਾਬ ਨੂੰ ਆਪਾਂ ਨੇ ਇਸ pollution ਤੋਂ ਬਚਾਉਣਾ ਤਾਂ ਸਾਨੂੰ ਸਾਰਿਆਂ ਨੂੰ ਸਿਰ ਦੋ ਕੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਲੜਾਈ ਲੜਨੀ ਪੈਣੀ ਹੈ। ਪੰਜਾਬ ਦਾ ਜਿਹੜਾ pollution ਉਹ ਵੀ ਕੋਈ ਬਹੁਤਾ ਵਧੀਆ ਨਹੀਂ ਹੈਗਾ, ਉਹਦੇ ਬਾਰੇ ਵੀ ਅਨਹੈਲਦੀ ਦੱਸਿਆ ਜਾਂਦਾ। ਮੈਂ ਹੁਣ ਸ਼੍ਰੀ ਚਮਕੌਰ ਸਾਹਿਬ ਹਾਂ, ਜਿਹੜਾ ਸ਼੍ਰੀ ਚਮਕੌਰ ਸਾਹਿਬ ਦਾ ਇਸ ਵਕਤ air ਕੁਆਲਿਟੀ ਇੰਡੈਕਸ ਹੈ, AQI ਕਹਿੰਦੇ ਜਿਹਨੂੰ, ਉਹ 198 ਹੈ। ਆ ਲਓ, 198 ਆ। ਇੱਥੇ ਸਿਰਫ ਆਲੇ ਦੁਆਲੇ ਭੱਠੇ ਨੇ, ਹੋਰ ਕੋਈ ਫੈਕਟਰੀ ਨਹੀਂ ਹੈਗੀ। 198 ਦਾ ਮਤਲਬ ਹੈ ਵੈਰੀ ਅਨਹੈਲਦੀ, ਬਹੁਤ ਜਾਨੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ। ਜੇ ਇੰਡੈਕਸ 100 ਹੋਵੇ ਤਾਂ ਉੱਥੇ ਫੈਕਟਰੀ ਨਹੀਂ ਲੱਗ ਸਕਦੀ। 198 ਬਿਨਾਂ ਫੈਕਟਰੀ ਤੋਂ ਇੱਥੇ। ਅਸੀਂ ਰੁਚੀਰਾ ਪੇਪਰ ਮਿਲ ਦਾ ਤਾਂ ਹੀ ਵਿਰੋਧ ਕਰ ਰਹੇ ਹਾਂ ਵੀ ਜੇ ਅੱਜ 198 ਆ, ਰਾਤੀ ਇਹ 220 ਸੀਗਾ, ਹੁਣ ਘਟ ਗਿਆ, 30 ਪੁਆਇੰਟ ਘਟਿਆ। ਕਾਰਨ ਵੀ ਸਵੇਰ ਹੋ ਗਈ, ਧੁੰਦ ਪੈਣ ਨਾਲ ਥੋੜਾ ਜਿਹੜਾ ਹੈਗਾ ਉਹ ਥੱਲੇ ਆ ਗਿਆ ਪ੍ਰਦੂਸ਼ਣ। ਜੇ ਰੁਚੀਰਾ ਫੈਕਟਰੀ ਲੱਗ ਜਾਂਦੀ ਹੈ ਤਾਂ ਇਹ ਤਕਰੀਬਨ ਤਕਰੀਬਨ 400-500 ਰਹੂਗਾ ਇੱਥੇ, ਤੇ ਸਾਡੇ ਇੱਥੇ ਬਿਮਾਰੀਆਂ ਦਾ ਕਾਰਖਾਨਾ ਬਣ ਜਾਊਗਾ ਪੂਰਾ ਇਲਾਕਾ ਜਿਹੜਾ। ਇਸ ਵਕਤ ਕੁਝ ਇੱਕ ਸੁਝਾਅ ਨੇ, ਵਿਰੋਧ ਅਸੀਂ ਕਰਦੇ ਰਹੇ ਨੇ। ਜਿਹੜੇ ਸੁਝਾਅ ਨੇ ਉਹ ਇਹ ਆ, ਇੱਕ ਤਾਂ ਸ਼ਾਮ ਦੇ ਟਾਈਮ ਜਿਹੜੇ ਪੰਜਾਬ ਦੇ ਲੋਕ ਸੈਰ ਕਰਦੇ ਨੇ ਉਹ ਬੰਦ ਕਰੋ ਜਦੋਂ ਤੱਕ ਬਾਰਿਸ਼ ਨਹੀਂ ਹੋ ਜਾਂਦੀ।
ਜਿਹੜੇ ਲੋਕ ਸਾਡੇ ਖੇਤਾਂ ਵਿੱਚ ਕੰਮ ਕਰਦੇ ਆ, ਉੱਥੇ ਉਹ ਅੱਗ ਬਾਲ ਕੇ ਸੇਕਦੇ ਆ, ਜਦੋਂ ਠੰਡ ਲੱਗਦੀ ਆ, ਪਾਣੀ ਲਾਉਂਦੇ ਆ ਜਾਂ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਤੁਸੀਂ ਪਰਾਲੀ ਫੂਕ ਲਓ ਉੱਥੇ ਜਾਂ ਘਰ ਤੋਂ ਪਾਥੀਆਂ ਲੈ ਕੇ ਜਾ ਕੇ ਫੂਕ ਲਓ। ਉੱਥੇ ਪਲਾਸਟਿਕ ਜਾਂ ਥੈਲਾ ਨਹੀਂ ਫੂਕਣਾ ਹੈਗਾ, ਉਹ ਤੁਹਾਡੇ ਲਈ ਨੁਕਸਾਨਦੇਹ ਆ ਬਹੁਤ ਜ਼ਿਆਦਾ, ਜਿਹੜੇ ਬੰਦੇ ਆਲੇ ਦੁਆਲੇ ਧੂਣੀ ਸੇਕ ਰਹੇ ਆ। ਐਵੇਂ ਸਾਡੇ ਦੁਕਾਨਦਾਰ ਵੀਰ ਆ, ਠੰਡ ਦੇ ਮੌਸਮ ਵਿੱਚ ਇਕੱਠੇ ਹੋ ਕੇ ਬਹਿੰਦੇ ਆ, ਉੱਥੇ ਉਹ ਲਿਫਾਫੇ ਤੇ ਟਾਇਰਾਂ ਵਗੈਰਾ ਨੂੰ ਅੱਗ ਲਾ ਲੈਂਦੇ ਆ। ਉਹ ਬਹੁਤ ਜ਼ਿਆਦਾ ਅਨਹੈਲਦੀ ਆ, ਉਹ ਤੁਹਾਨੂੰ ਬਹੁਤ ਜ਼ਿਆਦਾ ਬਿਮਾਰ ਕਰ ਦੂਗੀ। ਉੱਥੇ ਤੁਸੀਂ ਲੱਕੜ ਤੇ ਪਾਥੀਆਂ, ਸਭ ਤੋਂ ਵਧੀਆ ਤਾਂ ਪਾਥੀਆਂ ਨੇ, ਉਹ ਜਿਵੇਂ ਮਰਜ਼ੀ ਤੁਸੀਂ ਉਹਦੇ ਨਾਲ ਧੂਣੀ ਸੇਕ ਸਕਦੇ ਆ, ਉਹ ਕਰ ਲਓ, ਪਰ ਉਹ ਵੀ ਧੂਏ ਵਾਲੀ ਸਾਈਡ ਤੋਂ ਬਚ ਕੇ ਬੈਠੋ। ਇਹਨਾਂ ਚੀਜ਼ਾਂ ਦਾ ਬਚਾਅ ਰੱਖੋ। ਇੱਕ ਸ਼ਾਮ ਦੇ ਟਾਈਮ ਗਰਾਊਂਡ ਦੇ ਵਿੱਚ ਜਿੰਨੇ ਵੀ ਕਸਰਤ ਕਰਨ ਵਾਸਤੇ ਜਾਂ ਖਿਲਾਰੀ ਜਾਂਦੇ ਨੇ ਖੇਡਣ ਵਾਸਤੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਗਰਾਊਂਡਾਂ ਦੇ ਵਿੱਚ ਸ਼ਾਮ ਦਾ ਟਾਈਮ ਜਿਹੜਾ ਘਟਾ ਲਓ, ਵਾਕਿੰਗ ਕਰ ਲਓ, ਸੂਟ ਪਾ ਲਓ ਤੇ ਮੂੰਹ ਦੇ ਉੱਤੇ ਮਾਸਕ ਲਾਓ। ਮਾਸਕ ਸਰਜਰੀ ਵਾਲਾ ਮਾਸਕ ਨਹੀਂ ਜਿਹੜਾ ਆਮ ਡਾਕਟਰ ਲਾਉਂਦੇ ਆ, ਨਹੀਂ, ਮੋਟਾ ਮਾਸਕ ਜਿਹੜਾ 380 ਜਾਂ ਕਿੰਨਾ ਪੁਆਇੰਟ ਹੁੰਦਾ, ਉਹਦੇ ਸਾਈਡ ਤੇ ਇੱਕ ਪਲਾਸਟਿਕ ਦਾ ਲੱਗਿਆ ਹੋਇਆ ਹੁੰਦਾ ਸਾਹ ਲੈਣ ਵਾਸਤੇ, ਹਨਾ, ਸਿੱਧੀ ਭਾਸ਼ਾ ਦੇ ਵਿੱਚ। ਉਹ ਪਾ ਕੇ ਰੱਖੋ ਸ਼ਾਮ ਨੂੰ, ਆਪਣਾ ਬਚਾਓ ਕਰੋ, ਵੱਧ ਤੋਂ ਵੱਧ ਅੰਦਰ ਰਹੋ। ਬੱਚਿਆਂ ਨੂੰ ਬਹੁਤ ਜ਼ਿਆਦਾ ਸੰਭਾਲੋ, ਜਿਹੜੇ ਨਵੇਂ ਜਨਮੇ ਬੱਚੇ ਨੇ, ਜਿਹੜੇ ਹਲੇ ਸਾਲ ਤੋਂ ਥੱਲੇ ਥੱਲੇ ਨੇ, ਉਹਨਾਂ ਨੂੰ ਅੰਦਰ ਰੱਖੋ। ਰਾਤਾਂ ਨੂੰ ਉਹਨੂੰ ਬਿਲਕੁਲ ਵੀ ਬਾਹਰ ਨਾ ਲੈ ਕੇ ਜਾਓ। ਜੇ ਵਿਆਹਾਂ 'ਚ ਲੈ ਕੇ ਜਾਂਦੇ ਆ ਤਾਂ ਉਹਨਾਂ ਨੂੰ ਅੰਗੀਠੀਆਂ ਤੋਂ ਦੂਰ ਰੱਖੋ। ਜਿੱਥੇ ਤੰਦੂਰ ਤਪਦੇ ਆ ਉਸ ਹਵਾ ਦੇ ਜਿਹੜਾ ਧੂੰਆਂ ਹੁੰਦਾ ਉਹਨਾਂ ਤੋਂ ਦੂਰ ਰੱਖੋ, ਕਿਉਂਕਿ ਤੰਦੂਰਾਂ ਦੇ ਵਿੱਚ ਜਿਹੜਾ ਕੋਲਾ ਫੂਕਿਆ ਜਾਂਦਾ, ਉਹਦੀ ਜਿਹੜੀ ਫਲਾਈ ਐਸ਼ ਹੈ ਉਹ ਕੈਂਸਰ ਦਾ ਕਾਰਨ ਬਣਦੀ ਹੈ, ਬੱਚੇ ਦੀ ਨਿਗਾਹ ਖਾ ਜਾਏਗੀ, ਬੱਚਿਆਂ ਨੂੰ ਚਮੜੀ ਦੇ ਰੋਗ ਲੱਗ ਜਾਣਗੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਪੰਜਾਬ ਨੂੰ ਬਚਾਉਣ ਦੇ ਲਈ ਇਕਜੁੱਟ ਹੋਵੋ। ਜਿੱਥੇ ਵੀ ਕਿਤੇ ਪ੍ਰਦੂਸ਼ਣ ਦੇ ਖਿਲਾਫ ਕੋਈ ਬੰਦਾ ਲੜਾਈ ਲੜ ਰਿਹਾ, ਪ੍ਰਦੂਸ਼ਣ ਮਤਲਬ ਪਾਣੀ, ਹਵਾ ਤੇ ਮਿੱਟੀ, ਜਿਹੜਾ ਇਹਨਾਂ ਤਿੰਨਾਂ ਦੇ ਬਾਰੇ ਕੋਈ ਲੜਾਈ ਲੜ ਰਿਹਾ ਉਹਦਾ ਸਾਥ ਦਿਓ, ਲੱਤਾਂ ਨਾ ਖਿੱਚੋ। ਇੰਨੇ ਕੁ ਸ਼ਬਦਾਂ ਦੇ ਨਾਲ ਇਜਾਜ਼ਤ ਚਾਹੂੰਗਾ। ਇੱਕ ਵਾਰ ਫਿਰ ਬੇਨਤੀ ਕਰੂੰਗਾ, ਪੰਜਾਬ ਦਿੱਲੀ ਵਾਲੇ ਰਾਹ ਤੇ ਆ, ਆਓ ਇਕਜੁੱਟ ਹੋ ਕੇ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਲੋਕਾਂ ਨੂੰ ਬਚਾਈਏ, ਆਪਣੀ ਪੌਣ ਪਾਣੀ ਤੇ ਧਰਤੀ ਹੈ ਜਿਹੜੀ ਸਾਡੀ ਉਹਨੂੰ ਬਚਾਈਏ। ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਗੁਰੂ ਸਾਹਿਬ ਦਾ ਜਿਹੜਾ ਸ਼ਲੋਕ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨੂੰ ਆਪਾਂ ਸਿਧਾਂਤਕ ਤੌਰ ਤੇ ਅਪਣਾਈਏ ਔਰ ਆਪਣਾ ਬਣਦਾ ਯੋਗਦਾਨ ਵਾਤਾਵਰਨ ਨੂੰ ਬਚਾਉਣ ਵਾਸਤੇ ਪਾਈਏ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।